ਹੋਰ ਜੀ, ਠੀਕ ਠਾਕ ਹੋ ਜੀ ਸਾਰੇ ਜੀ? ਲਓ ਜੀ, ਅੱਜ ਕਰਤਾ ਜੀ ਵਾਢੀ ਦਾ ਕੰਮ ਸ਼ੁਰੂ ਜੀ। ਤਰੀਕ ਹੈਗੀ ਅੱਜ ਬਾਰਾਂ ਤਰੀਕ ਜੀ, ਚੌਥੇ ਮਹੀਨੇ ਦੋ ਹਜ਼ਾਰ ਚੌਵੀ। ਉਹ ਉੱਧਰ ਚੱਲਦੀ ਆ ਜੀ, ਇੱਧਰ ਆਹ ਲਾਈਨ ਵੱਢਤੀ ਜੀ। ਬੱਲਾ ਪਿੱਤਰ ਫੋਰਮੈਨ, ਭਰਤੀ ਟਰਾਲੀ ਕੱਢਤੀ ਟੀਸੀ। ਅੱਛਾ, ਦੂਈ ਚ ਹੈ, ਵਾਹ ਠੀਕ ਆ। ਇਹਦਾ ਫਿਰ ਅੱਜ ਪਿੱਤਰ ਹੋ ਜੂ ਵੀਰ ਬਾਲੀ ਹੈ।
ਹਾਂਜੀ ਹਾਂਜੀ, ਦਸ ਕਿੱਲੇ ਵੀਰ ਦੇ।
ਬਸ ਸਾਢੇ ਕੁ ਦਸ ਦਾ ਗੇਟ ਬਣਦਾ ਹਨਾ?
ਹਾਂਜੀ ਹਾਂ, ਸਾਢੇ ਕੁ ਦਸ ਦਾ ਗੇੜਾ ਜੀ।
ਤਾਂ ਹੀ ਡੈਕ ਲਾਈ ਫਿਰਦਾ ਬਾਈ ਭਿੰਦਰ ਵੀ ਹੈ। ਹੂੰ
ਓਕੇ ਹੈ ਜੀ ਇਹਦਾ ਕੰਮ।
ਬਾਕੀ ਤਾਂ ਆਲੂ ਵਾਲੀ ਰਹਿ ਗਈ।
ਹਾਂਜੀ ਹਾਂ, ਫਿਰ ਉਹ ਚ ਅੱਠ ਕੁ ਕਿੱਲੇ ਆਲੂ ਵਾਲੇ ਰਹਿ ਗਏ ਜੀ। ਵੀਰ ਅੱਜ ਕਰਤਾ ਵਾਲੀ ਜੀ।
ਅੱਛਾ, ਕਣਕ ਚ ਇੱਕ ਨਜ਼ਾਰਾ ਯਾਰ ਕਿ ਨਹੀਂ, ਇੱਕ ਦੇ ਆਓ ਜਦੇ ਕੰਮ ਫਾਈਨਲ।
ਸਹੀ ਗੱਲ ਹੈ ਜੀ।
ਜੀਰੀ ਦਾ ਮੈਂ ਲਾਈ ਜਾਓ ਗੇੜੇ, ਆਈ ਜਾਓ ਜਾਈ ਜਾਓ। ਕਿਵੇਂ ਆ, ਫਿਰਦੀ ਆ ਮੋਰਨੀ ਨੱਚਦੀ?
ਐਨ ਪੂਰੀ ਜੀ, ਫਾਈਲਾਂ ਪਾਉਂਦੀ ਫੁੱਲ, ਐਨ ਫੁੱਲ ਆ ਜੀ।
ਸਫਾਈ ਦਾ ਫੁੱਲ ਐ ਨਾ। ਚੱਲਦੀ ਆ ਸੁੱਤੀ ਪਈ, ਕਿਤਾ ਚੈਨ ਆ ਪੈ ਦੀ ਆਵਾਜ਼ ਨਹੀਂ ਜਾਵਾਂ ਵੀ।
ਨਹੀਂ।
ਬਲੇਟ ਦੇਖਣਾ ਪੈਂਦਾ ਵੀ ਚੱਲਦਾ ਵੀ ਆ ਨਾ, ਚੀਨ ਆ ਪਈ ਕਿਧਰੇ ਪਾਸਿਓਂ, ਕੱਲੀ ਇੰਜਣ ਦੀ ਆਵਾਜ਼ ਆ।
ਹਾਂ,
ਵੇਖ
ਆਵਾਜ਼ ਵਾਂਗੂ ਆਵਾਜ਼ ਆਉਂਦੀ ਆ, ਜਹਾਜ਼ ਵਾਂਗੂ, ਜਹਾਜ਼ ਵਾਂਗੂ।
ਬੋਲਦੀ ਆ ਜਿਵੇਂ ਭੈਣ ਫੌਜੀਆਂ ਦਾ ਹੈਲੀਕਾਪਟਰ ਬੋਲ ਦਿੰਦਾ ਜਹਾਜ਼ ਹੈ, ਜਿਹੜੇ ਕੱਲ ਲੰਘੇ ਦੀ ਆਪਣੇ ਥੱਲੇ ਜੀ ਪਿੰਡ ਦੇ।
ਹਾਂ, ਜਿਹੜੇ ਕੱਲ ਲੰਘੇ ਉਹ ਜਿਹੇ ਉੱਕਣ ਆਵਾਜ਼ ਆਉਂਦੀ ਹੈ ਜੀ। ਮੈਨੂੰ ਪਹਿਲਾਂ ਉੱਥੇ ਐਂ ਲੱਗਿਆ ਜੀ, ਉੱਥੇ ਬੈਠਾ ਸੀ ਮੈਂ, ਮੈਂ ਕਿਹਾ ਜਹਾਜ਼ ਆ ਗਿਆ।
ਕੱਢਤੀ ਢੁੱਠ ਕਹ ਛੱਲ ਪਊਗੀ।
ਛੱਲ ਪਊਗੀ ਛੱਲ।
ਬਹੁਤ ਕਰ ਉਹ ਜਾਣ ਦੇ, ਉਹ ਆਊ ਛੱਲ ਉੱਪਰ ਦੀ, ਹਟਦਾ ਨਹੀਂ ਆ। ਸੀਸੀ ਕਢਾ ਲਈ ਪੂਰੀ।
ਹੋਰ ਆ ਉਰੇ ਨੂੰ ਤਾਂ ਛੱਲੇ ਪਾਉਣੀ
ਅੱਛਾ, ਉਹ ਤੇਰੀ ਭੈਣ ਦੀ ਲੱਤ। ਹੁਣ ਫੇਰ ਮਾਰ ਹੱਥ।
ਇਹ ਵੀ ਆਂਦਾ।
ਕੱਢਤੀ ਢੁੱਠ। ਵਾਧੇ ਨੇ ਦਾਣੇ ਕਾ ਭਾਈ ਤੇਰੇ।
ਹਾਂ।